ਸੌ ਪਚਵੰਜਾ ਪੂਰੇ ਵਧੀਆ ਪਲਾਉ ਖਿੱਚਦਾ, ਥੱਲੋਂ ਲਾਲ ਮਿੱਟੀ ਕੱਢੀ ਆਉਂਦਾ। ਪਰ ਇਹ ਲਾਲ ਮਿੱਟੀ ਜ਼ਿਆਦਾ ਨਹੀਂ ਕੱਢਣੀ ਚਾਹੀਦੀ, ਇਹ ਫਿਰ ਤੰਗ ਕਰਦੀ ਹੈ। ਆ ਜਿਵੇਂ ਦੋ ਇੱਕ ਦੋ ਇੰਚ ਮਿੱਟੀ ਰਲਾ ਲਓ ਕੋਈ, ਮਤਲਬ ਇਹ ਥੋੜ੍ਹੀ ਜਿਹੀ ਜ਼ਮੀਨ 'ਚ ਮਤਲਬ ਰੇਤਾਪਣ ਘਟਦਾ ਤੇ ਲਾਲ ਮਿੱਟੀ ਵੱਧਦੀ ਹੈ, ਉਹ ਚੰਗੀ ਚੀਜ਼ ਹੈ। ਪਰ ਜਿਹਨੂੰ ਜ਼ਿਆਦਾ ਰਲਾ ਲਾਂਗੇ ਫਿਰ ਵੀ ਇਹ ਤੰਗ ਕਰੂਗੀ। ਛੇ ਸੌ ਪਚਵੰਜਾ ਚਾਰ ਪਲਾਉ ਤੇ ਚੱਲਦਾ ਬਾਈ, ਬਹੁਤ ਸੋਹਣਾ ਚੱਲਦਾ, ਪਹਿਲੇ ਹਾਈ 'ਚ ਚੱਲਦਾ। ਜੇ ਕਿਸੇ ਵੀਰ ਨੇ ਮੰਨ ਲਓ ਪੈਲੀ ਪਲਟਣੀ ਵਾਹਵਾ ਡੂੰਘੀ ਹੈ, ਫੁੱਟ ਤੋਂ ਉੱਤੇ ਲਾਉਣੇ ਤਾਂ ਦੂਜਾ ਮੀਡੀਅਮ ਲਾ ਲੇ ਇਹਦਾ, ਦੂਜੇ ਮੀਡੀਅਮ ਤਾਂ ਫਿਰ ਇਹਨੂੰ ਪਰਵਾਹ ਹੀ ਕੋਈ ਨਹੀਂ ਗੀ। ਆਹ ਜ਼ਮੀਨ ਆ ਬਾਈ ਜਿਹੜੀ ਆਪਾਂ ਝੋਨਾ ਪੰਦਰਾਂ ਸੌ ਨੂੰ ਵੱਢ ਕੇ ਮਲਚਰ ਕਰਕੇ ਉੱਤੋਂ ਭਰਤੀ ਸੀ, ਵੱਤਰ ਘੱਟ ਸੀਗਾ ਇਹਦਾ, ਤੇ ਅੱਜ ਇਹ ਵੱਤਰ ਆਈ ਆ। ਮੀਂਹ ਵੀ ਪੈ ਗਿਆ ਸੀ ਵਿਚਾਲੇ ਭਾਰਾ, ਇਹ ਤਾਂ ਲਗਭਗ ਵੀਹ ਪੱਚੀ ਦਿਨ ਹੋ ਗਏ ਇਹਨੂੰ ਵੱਤਰ ਹੁਣ ਆਈ ਹੈ ਭਰੇ ਤੋਂ ਬਾਅਦ। ਮੀਂਹ ਕਰਕੇ ਲੇਟ ਹੋ ਗਈ, ਨਹੀਂ ਤਾਂ ਹੋ ਜਾਂਦੀ ਪਹਿਲਾਂ ਵੱਤਰ ਪੈ ਜਾਂਦੀ। ਮਲਚਰ ਚੱਲ ਰਿਹਾ ਜੀ, ਪੰਦਰਾਂ ਸੌ ਨੌ ਵੱਢੀ ਸੀ ਕੱਲ੍ਹ, ਮੀਂਹ ਪੈਣ ਕਰਕੇ ਕੰਮ ਕਾਫੀ ਲੇਟ ਹੋ ਗਿਆ, ਜ਼ਮੀਨ ਵੱਤਰ ਹੀ ਨਹੀਂ ਆਈ, ਬਹੁਤ ਟਾਈਮ ਲੈ ਗਈ ਜ਼ਮੀਨ। ਬਾਕੀ ਬਾਹਲੀ ਡਿੱਗੀ ਨਹੀਂ ਜੀ, ਖਾਦ ਘੱਟ ਸੀ ਇਸ ਕਰਕੇ ਆਪਾਂ ਖਾਦ ਆ ਜਿਹੜੀ ਮਿੱਟੀ ਚੈੱਕ ਕਰਕੇ ਹੀ ਪਾਉਣੇ ਆ ਵੀ ਕਿੰਨੀ ਆਪਣੇ ਆਏ ਸਾਲ ਜਾਂ ਦੋ ਸਾਲਾਂ ਬਾਅਦ ਮਿੱਟੀ ਚੈੱਕ ਕਰਾ ਲਈਦੀ ਹੈ, ਜਿੰਨੀ ਕੋ ਘਾਟ ਹੁੰਦੀ ਹੈ ਪਤਾ ਲੱਗ ਜਾਂਦਾ। ਵਧੀਆ ਚੱਲ ਰਿਹਾ ਕੰਮ ਮਲਚਰ ਦਾ ਵੀ, ਬਲੇਡ ਇਹਦੇ ਬਦਲੀ ਕਰਤੇ ਸੀਗੇ ਤੇ ਉਦੋਂ ਬਾਅਦ ਬਰੀਕ ਹੋਰ ਕਰਨ ਲੱਗ ਗਿਆ। ਪਹਿਲਾਂ ਥੋੜ੍ਹਾ ਜਿਹਾ ਕਮੀ ਆਉਣ ਲੱਗ ਗਈ ਸੀ, ਬਰੀਕ ਨਹੀਂ ਕਰਦਾ ਸੀ ਪੂਰਾ। ਤੇ ਦੇਖੋ ਤੁਸੀਂ ਪੰਜ ਸੌ ਪਚਾਸੀ ਇਹ ਚੱਲਦਾ ਮਲਚਰ। ਅੱਡੋ ਅੱਡੀ ਕੰਮ ਵੰਡੇ ਹੋਏ ਆ ਸਾਰੇ, ਫੇਰ ਹੀ ਸਹੀ ਚੱਲਦਾ ਜੀ। ਬਾਕੀ ਬਈ ਟਰੈਕਟਰ ਹੌਲੀ ਹੌਲੀ ਜੁੜਦੇ ਆ ਬੰਦੇ ਨੂੰ, ਐ ਇੱਕ ਵਾਰੀ ਕਈ ਵੀਰ ਕਹਿੰਦੇ ਵੀ ਤੇਰੇ ਕੋਲ ਸਾਰੇ ਟਰੈਕਟਰ ਹੈਗੇ ਨੇ, ਤਾਂ ਕਰਕੇ ਇਹ ਇੱਕੋ ਟਰੈਕਟਰ ਪਿੱਛੇ ਵੀ ਸਾਰੇ ਸੰਦ ਪੈ ਜਾਂਦੇ ਆ ਬਈ। ਅਸੀਂ ਪੁਰਾਣੇ ਟਰੈਕਟਰ ਕੋਈ ਵੇਚੇ ਨਹੀਂ, ਇਹ ਦੋ ਹਜ਼ਾਰ ਤਿੰਨ ਮਾਡਲ ਹੈ, ਸੰਦ ਜੋੜੀ ਗਏ ਆ, ਵੇਚਿਆ ਕੋਈ ਨਹੀਂ। ਜੇ ਵੇਚਦੇ ਰਹਿੰਦੇ ਫੇਰ ਕਿੱਥੇ ਸੰਦ ਜੁੜਦੇ ਆ। ਡਿੱਗੀ ਹੋਈ ਪੰਦਰਾਂ ਸੌ ਨੌ ਚ ਥੋੜ੍ਹਾ ਤੰਗ ਕਰਦਾ, ਕਿਤੇ ਕਿਤੇ ਢੇਰੀ ਬਣ ਜਾਂਦੀ ਜਦੋਂ ਖੜ੍ਹ ਜਾਂਦੀ ਕੰਬਾਈਨ। ਬਾਕੀ ਵਧੀਆ ਬਣੀ ਜਾਂਦਾ। ਇਹ ਤੋਂ ਬਾਅਦ ਮਾਰ ਦਿੰਦੇ ਇਹਨੂੰ ਪਲਾਓ, ਕਰਦੇ ਆ ਤਿਆਰ। ਉਹ ਦੂਰ ਦੇਖ ਸਕਦੇ ਹੋ ਤੁਸੀਂ ਪਲਾਓ ਚੱਲੀ ਜਾਂਦੇ ਆ। ਇਹ ਵੀ ਬਸ ਨਾ ਮਾਤਰ ਲੋਡ ਤੇ ਚੱਲਦਾ, ਪਹਿਲੇ ਲੋਅ 'ਚ ਅਠਾਰਾਂ ਸੌ ਚੱਕਰ ਤੇ, ਦੂਜਾ ਲੋਅ ਪਾਉਂਦਾ ਨਹੀਂ ਸਾਡਾ ਡਰਾਈਵਰ ਜਿਹੜਾ, ਕਹਿੰਦਾ ਵੀ ਦਬਦਾ, ਕੰਮ ਵਧੀਆ ਖਿੱਚੀ ਜਾਂਦਾ।
ਅੱਜ ਨਾ ਜੀ ਫਾਲਿਆ ਬਦਲਦੇ ਆ ਇਹਦੇ। ਆਹ ਦੇਖੋ ਘਸ ਗਏ ਇੱਥੇ ਤੱਕ, ਨਟ ਵੀ ਘਸਣ ਲੱਗ ਗਿਆ ਤੇ ਕਰੋ ਚੈੱਕ, ਇਥੋਂ ਨਟ ਦੇ ਵੀ ਦਾਗ ਲੱਗ ਗਿਆ ਜ਼ਿਆਦਾ ਘਸਣ ਕਰਕੇ। ਆ ਜਦੋਂ ਆਹ ਮੋਰੀ ਤੱਕ ਆ ਜਾਣਾ ਸਮਝ ਲਓ ਬਸ ਫਾਲੇ ਬਦਲ ਦੋ। ਉਦੋਂ ਬਾਅਦ ਆਹ ਸੈਟਿੰਗ ਇਹਦੀਆਂ ਕਰ ਕੁਰ ਕੇ ਦੇਖ ਲਈਆਂ ਸੀ, ਹੁਣ ਇਹ ਤੋਂ ਬਾਅਦ ਹੁੰਦੀਆਂ ਨਹੀਂ ਇਹ, ਤੇ ਬਦਲਦੇ ਆ ਫਾਲੇ। ਆਪਾਂ ਮੰਗਾਏ ਹੋਏ ਆ ਫਾਲੇ ਸੁਖਦੇਵ ਐਗਰੋਟੈਕ ਨਕੋਦਰ ਵਾਲੇ ਬਾਈਆਂ ਤੋਂ, ਜਲੰਧਰ ਵਾਲਿਆਂ ਤੋਂ, ਉਹਨਾਂ ਨੇ ਭੇਜੇ ਸੀ। ਇਹ ਬਦਲ ਰਹੇ ਆ ਹੁਣ। ਇਹ ਜੇ ਬਾਈ ਟਾਈਮ ਤੇ ਨਾ ਬਦਲੀਏ ਨਾ, ਆਹ ਚੀਜ਼ ਘਸਣੀ ਸ਼ੁਰੂ ਹੋ ਜਾਂਦੀ ਹੈ। ਆਹ ਦੇਖੋ ਕਿੰਨਾ ਫਰਕ ਪੈ ਗਿਆ ਇਹਦਾ। ਇੱਥੋਂ ਤੱਕ ਆਹ ਨੀਵਾਂ ਹੋ ਗਿਆ, ਆਹ ਉੱਚਾ ਤਾਂ ਇੱਥੋਂ ਉੱਡ ਜਾਂਦਾ ਇਹ, ਫਿਰ ਉਹ ਤੋਂ ਬਾਅਦ ਆਹ ਵੀ ਘਸ ਜਾਂਦਾ। ਫਾਲੇ ਤਾਂ ਸਸਤੇ ਆ, ਆਹ ਚੀਜ਼ਾਂ ਜ਼ਿਆਦੀਆਂ ਮਹਿੰਗੀਆਂ ਨੇ। ਆਹ ਹੋ ਗਿਆ, ਆਹ ਚੀਜ਼ਾਂ ਬਹੁਤ ਮਹਿੰਗੀਆਂ ਨੇ। ਚੱਲਦਾ ਜੀ ਛੇ ਸੌ ਪੰਜ ਰੂਟਾਵੇਟਰ ਤੇ, ਕੱਲ੍ਹ ਪਲਾਅ ਕਰਿਆ ਸੀ ਆਹ। ਇਹ ਜ਼ਮੀਨ ਹੈ ਬਾਈ ਜਿਹੜੀ ਆਪਾਂ ਪੰਦਰਾਂ ਸੌ ਨੌ ਵਢਾ ਕੇ ਐਸ ਐਮ ਐਸ ਨਾਲ ਮਲਚਰ ਮਾਰਨ ਤੋਂ ਬਾਅਦ ਆਪਾਂ ਭਰਤੀ ਸੀ। ਇਹ ਵੀਹ ਬਾਈ ਦਿਨਾਂ ਬਾਅਦ ਬੱਤਰ ਆਈ, ਵਿਚਾਲੇ ਨਾ ਇੱਕ ਮੀਂਹ ਪੈ ਗਿਆ ਸੀਗਾ ਤਾਂ ਕਰਕੇ, ਨਹੀਂ ਤਾਂ ਪੰਦਰਾਂ ਦਿਨਾਂ 'ਚ ਬੱਤਰ ਆ ਜਾਂਦੀ। ਜਿਹਦੇ ਵਿੱਚ ਬਈ ਬੂਟੇ ਖੜੇ ਹੁੰਦੇ ਆ ਨਾ, ਉਹ ਬੂਟੇ ਫੁੱਟਣ ਲੱਗ ਜਾਂਦੇ ਆ ਤੇ ਬੱਤਰ ਉਹ ਚੱਕ ਲੈਂਦੇ ਆ, ਛੇਤੀ ਬੱਤਰ ਆ ਜਾਂਦੀ ਉਵੇਂ ਜ਼ਮੀਨ। ਕਿਸੇ ਵੀਰ ਨੇ ਕਣਕ ਬੀਜਣੀ ਹੋਵੇ, ਮੰਨ ਲਏ ਪੰਦਰਾਂ ਦਿਨਾਂ ਨੂੰ ਕਣਕ ਬੀਜਣੀ ਹੈ, ਤਾਂ ਆਪਾਂ ਮਲਚਰ ਮਾਰ ਕੇ ਪਾਣੀ ਨਾਲ ਭਰ ਸਕਦੇ ਹਾਂ ਤੇ ਫੋਟ ਕਰ ਜਾਣੀ ਉਹਨੇ। ਜਿਵੇਂ ਜਿਵੇਂ ਫੋਟ ਕਰੀ ਜਾਊ ਪਾਣੀ ਦਾ ਬੱਤਰ, ਉਵੇਂ ਉਵੇਂ ਛੇਤੀ ਬੱਤਰ ਆਊਗੀ ਜ਼ਮੀਨ। ਬੂਟੇ ਨੇ ਜਦੋਂ ਗਰੋਥ ਕਰਨੀ ਹੈ ਤਾਂ ਪਾਣੀ ਲੈਣਾ ਹੀ ਆ ਥੱਲੋਂ, ਤੇ ਛੇਤੀ ਬੱਤਰ ਆ ਜਾਂਦੀ ਹੈ। ਅਸੀਂ ਆਹ ਤਜਰਬਾ ਕੀਤਾ ਸੀ ਵੀ ਜੇ ਆਹ ਬੱਤਰ ਬੰਦੇ ਨੇ ਬੀਜਣੀ ਹੋਵੇ ਕਣਕ ਤਾਂ ਪੂਰੀ ਵਧੀਆ ਬੀਜ ਸਕਦਾ। ਹੁਣ ਦੇਖੋ ਵੀ ਆਹ ਜਿਹੜਾ ਵਾਹਣ ਬਣਿਆ ਪਿਆ, ਇਹ ਤੇ ਦੋ ਸੁਹਾਗੇ ਮਾਰੋ ਵੀ ਟਾਈਟ ਹੋ ਜੇ, ਉਦੋਂ ਬਾਅਦ ਜਿਵੇਂ ਮਰਜ਼ੀ ਕੇਰਾ ਕਰ ਦਿਓ ਤੁਸੀਂ ਸਾਦੀ ਮਸ਼ੀਨ ਨਾਲ ਭਾਵੇਂ। ਇਹ ਸਾਰੇ ਦਿਨ ਚ ਆਹੀ ਪ੍ਰੋਸੈਸ ਚੱਲੀ ਜਾਂਦਾ, ਇੱਕ ਪਿੱਛੇ ਰੂਟਾਵੇਟਰ, ਇੱਕ ਪਿੱਛੇ ਮਲਚਰ, ਇੱਕ ਪਿੱਛੇ ਪਲਾਓ।